ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਛੋਲਿਆਂ ਦੀ ਟਿੱਕੀ ਬਣਾਵਾਂਗੇ। ਆ ਛੋਲੇ, ਚਿੱਟੇ ਛੋਲੇ ਆਪਾਂ ਉਬਾਲ ਕੇ ਰੱਖ ਲਏ ਹੈਗੇ ਤੇ ਇਹਨਾਂ ਨੂੰ ਆਪਾਂ ਕੁੰਡੇ 'ਚ ਪਾਵਾਂਗੇ ਤੇ ਕੁੱਟਾਂਗੇ। ਇਸ ਤਰ੍ਹਾਂ ਆਪਾਂ ਕੁੱਟ ਲਾਂਗੇ। ਦਾਣੇ ਦਾਣੇ ਆਪਾਂ ਸਾਰੇ ਕੁੱਟ ਲਾਂਗੇ, ਦਾਣਾ ਨਹੀਂ ਕੋਈ ਰਹਿਣ ਦਿੰਦੇ ਵਿੱਚ ਆਪਾਂ। ਲਓ, ਆਪਾਂ ਛੋਲੇ ਕੁੱਟ ਲਏ, ਜਮਾਂ ਕੁੱਟ ਲਏ ਆਪਾਂ। ਤੇ ਹੁਣ ਆਪਾਂ ਗੰਢਾ ਗੰਢਾ ਤੇ ਹਰੀ ਮਿਰਚ ਇਹ ਕੁੱਟਾਂਗੇ, ਨਾਲੇ ਟਮਾਟਰ ਕੁੱਟਾਂਗੇ। ਗੰਢਾ ਤੇ ਟਮਾਟਰ ਆਪਾਂ ਜ਼ਿਆਦਾ ਨਹੀਂ ਬਰੀਕ ਕਰਦੇ, ਥੋੜਾ ਜਿਹਾ ਮਿਕਸ ਕਰਾਂਗੇ, ਵਿੱਚ ਕੁੱਟਾਂਗੇ। ਲਓ, ਆਪਾਂ ਗੰਢਾ ਟਮਾਟਰ ਵੀ ਕੁੱਟ ਲਿਆ, ਨਾਲੇ ਹਰੀ ਮਿਰਚ ਕੁੱਟ ਲਈ। ਇਹਨੂੰ ਹੁਣ ਆਪਾਂ ਭਾਂਡੇ 'ਚ ਕੱਢ ਲਾਂਗੇ। ਹੁਣ ਆਹ ਦੋ ਚਮਚੇ ਬੇਸਣ ਦੇ ਆ, ਆਪਾਂ ਇਹ ਪਾਵਾਂਗੇ।
ਆਮਚੂਰ ਪਾਊਡਰ ਤੇ ਚਾਟ ਮਸਾਲਾ ਤੇ ਥੋੜ੍ਹਾ ਜਿਹਾ ਗਰਮ ਮਸਾਲਾ, ਲੂਣ, ਮਿਰਚ, ਜੀਰਾ। ਹੁਣ ਆਪਾਂ ਇਹ ਪਾਵਾਂਗੇ। ਥੋੜ੍ਹਾ ਜਿਹਾ ਕਾਲਾ ਲੂਣ ਪਾਵਾਂਗੇ। ਹੁਣ ਆਪਾਂ ਇਹਨੂੰ ਮਲ ਦਿਆਂਗੇ, ਰਲਾ ਦਿਆਂਗੇ। ਥੋੜ੍ਹਾ ਤੇਲ ਪਾਵਾਂਗੇ ਵਿੱਚ। ਪਕਾਇਆ ਹੋਇਆ ਤੇਲ ਹੈ ਇਹ, ਕੱਚਾ ਨੀਗਾ। ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ ਇਹਨੂੰ। ਟਿੱਕੀਆਂ ਬਹੁਤ ਵਧੀਆ ਬਣਨਗੀਆਂ। ਲਓ, ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਲੂਣ ਮਿਰਚ ਸਾਰਾ ਸਾਰਾ ਕੁਛ। ਹੁਣ ਆਪਾਂ ਇੱਕ ਮਿੰਟ ਇਹਨੂੰ ਰੱਖ ਦਿਆਂਗੇ। ਆਪਾਂ ਇਹਨੂੰ ਉੱਤੋਂ ਢੱਕ ਦਿਆਂਗੇ। ਦਸ ਮਿੰਟ ਹੋ ਗਏ ਪਏ ਇਹਨੂੰ, ਬੇਸਣ ਨੂੰ, ਛੋਲਿਆਂ ਦੇ ਆਟੇ ਨੂੰ, ਤੇ ਹੁਣ ਆਪਾਂ ਟਿੱਕੀਆਂ ਬਣਾਵਾਂਗੇ। ਥੋੜ੍ਹਾ ਜਿਹਾ ਹੱਥ ਨੂੰ ਘਿਓ ਲਾਵਾਂਗੇ। ਇਸ ਤਰ੍ਹਾਂ ਬਣਾਵਾਂਗੇ ਆਪਾਂ। ਉੱਤੇ ਆਪਾਂ ਕਰਾਮ ਲਾਵਾਂਗੇ ਥੋੜ੍ਹਾ ਥੋੜ੍ਹਾ। ਐਵੇਂ ਕਰਕੇ ਆਪਾਂ ਸਾਰੀਆਂ ਬਣਾ ਲਾਂਗੇ। ਲਓ, ਆਪਾਂ ਸਾਰੀਆਂ ਟਿੱਕੀਆਂ ਬਣਾ ਲਈਆਂ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਇਹਨਾਂ ਤੇ ਕੋਈ ਮੱਖੀ ਨਾ ਬੈਠੇ, ਆਪਾਂ ਉੱਤੋਂ ਢੱਕ ਦਿਆਂਗੇ ਓਨਾ ਚਿਰ।
ਤੇਲ ਪਾਵਾਂਗੇ। ਹੁਣ ਤੇਲ ਗਰਮ ਹੋ ਗਿਆ, ਫਿਰ ਆਪਾਂ ਟਿੱਕੀਆਂ ਪਾਵਾਂਗੇ ਵਿੱਚ। ਲਓ, ਆਪਣਾ ਤੇਲ ਗਰਮ ਹੋ ਗਿਆ, ਹੁਣ ਆਪਾਂ ਟਿੱਕੀਆਂ ਪਾਵਾਂਗੇ। ਚਾਰ ਚਾਰ ਕਰਕੇ ਪਾਵਾਂਗੇ ਆਪਾਂ। ਟਿੱਕੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ, ਆਪਾਂ ਬਾਹਰ ਕੱਢਾਂਗੇ ਹੁਣ। ਹੁਣ ਆਪਾਂ ਹੋਰ ਜਿਹੜੇ ਬਾਕੀ ਰਹਿੰਦੀਆਂ ਉਹ ਪਾਵਾਂਗੇ। ਐਵੇਂ ਐਵੇਂ ਕਰਕੇ ਆਪਾਂ ਸਾਰੀਆਂ ਬਣਾ ਲਾਂਗੇ। ਲਓ, ਆਪਣੀਆਂ ਸਾਰੀਆਂ ਟਿੱਕੀਆਂ ਬਣ ਗਈਆਂ। ਬਹੁਤ ਵਧੀਆ ਬਣੀਆਂ ਆਪਣੀਆਂ ਟਿੱਕੀਆਂ, ਕਿੱਡੀਆਂ ਵਧੀਆ ਬਣੀਆਂ ਦੇਖੋ। ਬਹੁਤ ਵਧੀਆ ਬਣੀਆਂ ਛੋਲਿਆਂ ਦੀਆਂ ਟਿੱਕੀਆਂ, ਚਿੱਟੇ ਛੋਲਿਆਂ ਦੀਆਂ। ਬਹੁਤ ਵਧੀਆ ਬਣੀਆਂ ਟਿੱਕੀਆਂ, ਕਿੱਡੀਆਂ ਵਧੀਆ ਬਣੀਆਂ ਦੇਖੋ। ਖਾਣ 'ਚ ਬਹੁਤ ਸਵਾਦ ਚਿੱਟੇ ਛੋਲਿਆਂ ਦੀਆਂ ਟਿੱਕੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।